ਕਰੋ ਸਿਆਪਾ, ਹਾਏ ਹਾਏ, ਸਾਰਾ ਨੇ। ਕਰੋ ਸਿਆਪਾ, ਫਿਰ ਮੋਦੀ ਦਾ ਸਿਆਪਾ, ਕਰੋ ਸਿਆਪਾ, ਸੈਂਟਰ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਸੰਯੁਕਤ ਮੋਰਚੇ ਦੇ ਸੱਦੇ ਤੇ ਧਨੌਲਾ ਵਿੱਚ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਡਕੌਂਦਾ ਵੱਲੋਂ ਅੱਜ ਕੇਂਦਰ ਦੀ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਜਾ ਰਿਹਾ ਜੀ। ਇਸ ਵੇਲੇ ਦੀਆਂ ਲਾਈਵ ਤਸਵੀਰਾਂ ਤੁਹਾਨੂੰ ਧਨੌਲਾ ਮੰਡੀ ਤੋਂ ਦਿਖਾ ਰਹੇ ਹਾਂ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਤੇ ਡਕੌਂਦਾ ਵੱਲੋਂ ਅੱਜ ਸੰਯੁਕਤ ਮੋਰਚੇ ਦੇ ਸੱਦੇ ਤੇ ਧਨੌਲਾ ਬੱਸ ਸਟੈਂਡ ਤੇ ਮੋਦੀ ਦਾ ਪੁਤਲਾ ਫੂਕਿਆ ਜਾ ਰਿਹਾ ਜੀ।
ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਆਪਣੀ ਰਾਖੀ ਦੀ ਕਰੋ ਤਿਆਰੀ।
ਕਰ ਲੈ। ਹਾਂ ਹਾਂ ਹਾਂ।
ਤੇਲ ਕਿਹਦੇ ਕੋਲ ਤੇਲ? ਕਰਨਾ ਨਾ ਪੁੱਠੇ ਲੋਟ ਇਹ।
ਔਰ ਘਿਓ ਪਾਉਣਾ ਬਥੇਰਾ, ਲੋਕਾਂ ਦੇ ਘਿਓ ਪਾਏ ਨੇ।
ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਕੇਂਦਰ ਦੀ ਮੋਦੀ ਸਰਕਾਰ ਦਾ ਕਿਸਾਨ ਮੋਰਚੇ ਵੱਲੋਂ।
ਮੋਦੀ ਦਾ ਜੀ।
ਬੜੇ ਖੁੱਲਾ ਕਰ ਲੈ ਮੈਦਾਨ।
ਪਿੱਛੇ ਹੋ ਜਾ ਮਾੜਾ ਜਿਹਾ।
ਮੰਗਾਂ ਮੰਗਾਂ ਲਾਗੂ ਕਰੋ,
ਲਾਗੂ ਕਰੋ, ਲਾਗੂ ਕਰੋ।
ਮੰਗਾਂ ਲਾਗੂ ਕਰਾ ਕੇ ਹਟਾਂਗੇ,
ਕਰਾ ਕੇ ਰਹਾਂਗੇ, ਕਰਾ ਕੇ ਰਹਾਂਗੇ।
ਸੰਗ ਮੰਤਰੀ ਵੀਡੀਓ ਬਾਅਦ ਚ ਭੇਜ ਦਿਓ। ਮੁਰਦਾਬਾਦ, ਮੁਰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।
ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇਹ ਜੀ ਸਾਡਾ ਆਗੂ ਇੱਕ ਯੋਧਾ ਜਿਹੜਾ ਹੋਰ ਟਿੱਕਰੀ ਬਾਰਡਰ ਦੇ ਉੱਪਰ ਵੀ ਇੱਧਰ ਖਨੌਰੀ ਬਾਰਡਰ ਦੇ ਉੱਤੇ ਮਤਲਬ ਆਪਣੀ ਜਾਨ ਨੂੰ ਇੱਕ ਯੋਧਾ ਹੋਇਆ ਬੈਠਾ ਉਹ, ਉਹਦੇ ਸਰਕਾਰਾਂ ਕੋਈ ਕਰਨ ਦੇ ਜੂਨ ਨਹੀਂ ਛੱਡੀ ਹੈਗੀ। ਉਹਦੇ ਸੰਬੰਧ ਦੇ ਵਿੱਚ ਉਹਨਾਂ ਦੀ ਕਾਲ ਆ ਸਾਨੂੰ ਇਹ ਵੀ ਦਸ ਤਰੀਕ ਨੂੰ ਵੱਧ ਤੋਂ ਵੱਧ ਸਾਰੇ ਸਾਰੇ ਪੰਜਾਬ ਦੇ ਵਿੱਚ ਅਸੀਂ ਜਿਹੜਾ ਸੰਯੁਕਤ ਮੋਰਚੇ ਵੱਲੋਂ ਸਾਡੇ ਸਾਰੀਆਂ ਨਾਲ ਉਗਰਾਹਾਂ ਦਾ ਦਾ ਅਸੀਂ ਸਾਰੇ ਉਹਨਾਂ ਦਾ ਪੂਰੇ ਵਿਰੋਧ ਦੇ ਵਿੱਚ ਜਿਹੜਾ ਮੋਦੀ ਦੀਆਂ ਮੰਗਾਂ ਮੰਨੀਆਂ ਹੋਈਆਂ ਨੇ, ਜਿਹੜੇ ਤੇਰਾਂ ਮਹੀਨੇ ਪਹਿਲਾਂ ਕਿਸਾਨ ਲਾ ਕੇ ਆਏ ਨੇ ਦਿੱਲੀ, ਸਾਢੇ ਸੱਤ ਸੌ ਕਿਸਾਨ ਮਰਿਆ, ਉਹ ਉਹਦੇ ਮੰਗੀਆਂ ਦੀ ਮੰਨਾ ਉਹਨੇ ਵੀ ਮੈਂ ਮਗਰ ਲਾਗੂ ਕਰੂੰਗਾ, ਉਹਨੇ ਲਾਗੂ ਨਹੀਂ ਕਰੀਆਂ, ਦੱਬੀ ਬੈਠਾ ਤੇ ਕਿ ਢੰਗ ਨਾਲ ਲਾਗੂ ਕਰਨ ਨੂੰ ਕਹਿੰਦਾ ਉਹ ਕਿਸਾਨਾਂ ਤੇ, ਮਜ਼ਦੂਰਾਂ ਤੇ, ਦੁਕਾਨਦਾਰਾਂ ਤੇ, ਸਾਰਾ ਵਰਗ ਦੇ ਉੱਤੇ।
ਠੀਕ ਆ ਬਈ, ਐ ਲਾ ਦੇ, ਐ ਸਾਰੇ ਲਾ ਦੇ, ਕਹਾਂ ਲਾ ਦੋ, ਕਹਾਂ ਚੱਲ ਵੀਹ।
ਉਹ ਅਸੀਂ ਹੋਣ ਨਹੀਂ ਦੇਣੀ, ਕਿਸੇ ਹਾਲਤ ਹੋਣ ਦੇਵਾਂਗੇ। ਜਿਹੜੀਆਂ ਮੰਗੀਆਂ ਨੇ ਮੰਗਾਂ ਉਹਦੀਆਂ ਲਾਗੂ ਕਰਾਵਾਂਗੇ। ਉਹਦੇ ਸੰਬੰਧ ਦੇ ਵਿੱਚ ਵਿਰੋਧ ਦੇ ਵਿੱਚ ਅਸੀਂ
ਧੰਨਵਾਦ ਜੀ। ਸਾਨੂੰ ਦਰਸ਼ਨ ਸਿੰਘ ਧਨੌਲਾ ਤੇ ਇਹਨਾਂ ਨੇ ਕਿਹਾ ਵੀ ਸਾਰੇ ਪੰਜਾਬ ਵਿੱਚ ਅੱਜ ਪੁਤਲੇ ਫੂਕੇ ਜਾ ਰਹੇ ਹਨ। ਸਾਡੇ ਨਾਲ ਮਹਿਲਾ ਆਗੂ ਨੇ
ਕੇਂਦਰ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਜਿਹੜੀ ਕੇਂਦਰ ਦੀ ਸਰਕਾਰ ਆ, ਸਾਡੀਆਂ ਦਿੱਲੀ ਮੰਗਾਂ ਤੇਰਾਂ ਮਹੀਨੇ ਬਹਿ ਕੇ ਅਸੀਂ ਮਨਾਈਆਂ ਹੋਈਆਂ ਸੀਗੀਆਂ, ਮੰਨੀਆਂ ਹੋਈਆਂ ਮੰਗਾਂ ਸਾਡੀਆਂ ਲਾਗੂ ਨਹੀਂ ਕਰ ਰਹੀ। ਜਿਹੜੀਆਂ ਸਾਡੀਆਂ ਜਥੇਬੰਦੀਆਂ ਉੱਥੇ ਬਾਰਡਰਾਂ ਤੇ ਲੜ ਰਹੀਆਂ ਨੇ, ਭੁੱਖ ਹੜਤਾਲ ਤੇ ਬੈਠੀਆਂ ਨੇ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਅਸੀਂ ਮੋਦੀ ਦਾ ਅੱਜ ਪੁਤਲਾ ਫੂਕਿਆ। ਤੇ ਜਿਹੜੀਆਂ ਸਰਕਾਰਾਂ ਸਾਡੇ ਨਾਲ ਵਾਅਦੇ ਕਰਦੀਆਂ ਨੇ, ਜਦੋਂ ਸਾਤੋਂ ਵੋਟਾਂ ਲੈਣੀਆਂ ਨੇ ਉਦੋਂ ਸਾਡੇ ਨਾਲ ਨਾ ਦੇਣਾ। ਜਿਹੜੇ ਸੰਯੁਕਤ ਮੋਰਚੇ ਸੱਦੇ ਤੇ ਅਸੀਂ ਨੌ ਤਰੀਕ ਨੂੰ, ਚਾਰ ਤਰੀਕ ਨੂੰ ਅਸੀਂ ਢੋਹਾਣੇ ਜਾ ਰਹੇ ਸੀਗੇ, ਸਾਡੀ ਬੱਸ ਦਾ ਐਕਸੀਡੈਂਟ ਹੋਇਆ, ਉੱਥੇ ਸਾਡੀਆਂ ਭੈਣਾਂ ਤਿੰਨ ਮੌਕੇ ਤੇ ਸ਼ਹੀਦ ਹੋ ਗਈਆਂ, ਉਹਨਾਂ ਦੀਆਂ ਡੈੱਡ ਬਾਡੀਆਂ ਹਸਪਤਾਲਾਂ ਦੇ ਵਿੱਚ ਪਈਆਂ ਨੇ।
ਉਧਰ ਲਾਉਣ ਵਾਲੀ ਆ ਛੇਤੀ ਆ ਚੱਕ ਲੋ ਦਿੱਤਾ ਜਾ ਦੋ ਆਹੀ ਦੇਖ ਲਾ, ਮੈਂ ਲੱਤਾਂ ਨੂੰ ਲਾ, ਲੱਤਾਂ ਨੂੰ
ਸਾਡੇ ਮੋਰਚੇ ਚੱਲ ਰਹੇ ਨੇ, ਇੱਕ ਸਾਡਾ ਡੀਸੀ ਦਫ਼ਤਰ ਬਰਨਾਲੇ ਮੋਰਚਾ ਚੱਲ ਰਿਹਾ, ਇੱਕ ਸਾਡਾ ਬਠਿੰਡੇ। ਕੁਛ ਨਹੀਂ ਪਤਾ ਵੀ ਕਾਹਦੇ ਲਈ ਸਰਕਾਰ ਇਹ ਕਿਸਾਨ ਲੜ ਰਹੇ ਨੇ। ਉਹ ਬੀਬੀਆਂ ਦੀ ਤਿੰਨ ਸਾਡੇ ਬਵੰਜਾ ਜਾਣੇ ਫੱਟੜ ਹੋ ਗਏ, ਕਿਸੇ ਦੀ ਸਾਡੀ ਬਾਂਹ ਟੁੱਟ ਗਈ, ਕਿਸੇ ਦੇ ਸਾਡੇ ਮਤਲਬ ਬਾਂਹ ਵੱਢੀ ਗਈ, ਤਿੰਨ ਭੈਣਾਂ ਸ਼ਹੀਦ ਹੋ ਗਈਆਂ, ਬਹਾਦਰ ਭੈਣਾਂ।
ਚੁਗਾ ਕੇ ਬਸ ਬਈ, ਫੁੱਲ ਚੁਗਾ ਕੇ ਹੁਣ ਭੋਗ ਰੱਖਿਆ ਹੋਇਆ ਬਾਈ ਜੀ। ਜਿਹਦੇ ਮੰਗਾ ਮੰਗ ਕੇ ਆਵਾਂ ਅਸੀਂ ਉਹਦੇ ਇਹਦਾ ਪਾਵਾਂਗੇ ਭੋਗ।
ਅਸੀਂ ਉਹਨਾਂ ਦੀਆਂ ਮੰਗਾਂ ਲਈ ਅਸੀਂ ਬੈਠੇ ਹਾਂ ਇੱਥੇ ਡੀਸੀ ਦਫ਼ਤਰ, ਉਹ ਮਨਾਵਾਂਗੇ। ਸਾਡਾ ਮੋਰਚਾ ਚੱਲ ਰਿਹਾ, ਜਿਹੜਾ ਸਾਡਾ ਇੱਥੇ ਮੋਰਚਾ ਬਾਰਡਰਾਂ ਤੇ ਚੱਲ ਰਹੇ ਨੇ, ਅਸੀਂ ਉਹਨਾਂ ਵੀ ਇਹ ਆਪਣੇ
ਕਾਲੀ ਪੋਲੀ ਕਰ, ਕਾਲੀ ਪੋਲੀ ਕਰ।
ਕੋਈ ਸਾਡਾ ਸੰਯੁਕਤ ਮੋਰਚਾ ਕਿੰਨਾ ਚਿਰ ਨਹੀਂ ਹੁੰਦਾ, ਇੱਕੋ ਹੀ ਸਾਡੀ।
ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦੱਬ ਕੇ ਪਿੱਟੋ, ਕਰੋ ਸਿਆਪਾ। ਦੱਬ ਕੇ ਪਿੱਟੋ, ਕਰੋ ਸਿਆਪਾ। ਧੰਨਵਾਦ ਜੀ ਸਾਰਿਆਂ ਦਾ।
ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ।
ਪਹਿਲਾਂ ਵੀ ਤੇਰਾਂ ਮਹੀਨੇ ਦਿੱਲੀ ਚਲਾ ਗਏ ਹੋਇਆ, ਦਿੱਲੀ ਮੋਰਚੇ ਜਾਣ ਨੂੰ ਕਹਿੰਦੀ ਆ ਖਨੌਰੀ ਬਾਰਡਰ ਤੇ ਅਸੀਂ ਤਿਆਰ ਆ, ਟਰਾਲੀਆਂ ਤਿਆਰ ਨੇ, ਹਰ ਵਕਤ ਤਿਆਰ ਹੁੰਦੀਆਂ ਨੇ ਟਰਾਲੀਆਂ।
ਜਿੰਦਾਬਾਦ।
ਇਹਨਾਂ ਕਹਿੰਦਾ ਜੋ ਸਾਨੂੰ ਉੱਪਰੋਂ ਸੱਦਾ ਮਿਲੂਗਾ, ਅਸੀਂ ਉੱਥੇ ਪਹੁੰਚਾਵਾਂਗੇ ਗੱਲਬਾਤ।